ਇੰਦਰ ਜੀ, ਲਵ ਜੀ, ਤੁਹਾਡੀ ਮੈਕਡੋਨਲਡ ਕੈਫੇ ਤੇ ਬੀਤੀ ਰਾਤ ਅੱਗ ਲੱਗੀ, ਜਿਹਦੇ ਨਾਲ ਤੁਹਾਡੀ ਸਾਰੀ ਦੁਕਾਨ ਜਿਹੜੀ ਸੜ ਕੇ ਸੁਆਹ ਹੋ ਗਈ। ਕੀ ਇਹ ਸਾਰਾ ਮਾਮਲਾ ਜੀ?
ਸਰ, ਇਹ ਨਾ ਥੋੜ੍ਹੇ ਕੁ ਦਿਨ ਪਹਿਲਾਂ ਆਪਾਂ ਨਾ ਇੱਥੇ ਕੰਮ ਕਰਦੇ ਪਏ ਸੀ ਤੇ ਨਾ ਤਿੰਨ ਕੁ ਚਾਰ ਜਣੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ, ਤੇ ਅਸੀਂ ਪੈਸੇ ਮੰਗੇ। ਮੇਰੀ ਵਾਈਫ ਬੈਠੇ ਸੀ ਇੱਥੇ, ਉਹਨਾਂ ਨੇ ਪੈਸੇ ਮੰਗੇ, ਥੋੜ੍ਹੀ ਬਦਤਮੀਜ਼ੀ ਜਿਹੀ ਕੀਤੀ ਉਹਨਾਂ ਨੇ। ਤੇ ਜਦੋਂ ਆਪਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਹੀਂ ਪੈਸੇ ਦੇਣੇ, ਤੁਸੀਂ ਜਾਓ, ਇੰਨੀ ਗੱਲ ਕਹੀ ਆ ਤੇ ਇਹ ਮੁੰਡੇ ਤੋਂ ਪਿੱਛੋਂ ਦੀ ਆਣ ਕੇ ਤੇ ਇਹ ਮੁੰਡਾ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਏ ਆ। ਤੇ ਅਸੀਂ ਥਾਣੇ ਵੀ ਦੋ ਵਾਰੀ ਦਰਖਾਸਤ ਦਿੱਤੀ ਆ ਤੇ ਇੱਕ ਵਾਰੀ ਇਹਦੇ ਵੱਲੋਂ ਦਿੱਤੀ ਸੀ, ਮੁੰਡੇ ਦੇ ਵੀ ਸਿਰ ਸੁਰ ਪਾੜ ਗਏ। ਇੱਕ ਵਾਰੀ ਮੈਨੂੰ ਫੇਰ ਧਮਕੀਆਂ ਦਿੰਦੇ ਵੀ ਤੈਨੂੰ ਗੋਲੀਆਂ ਮਾਰ ਦੇਣੀ, ਇੱਦਾਂ ਕਰ ਦੇਣਾ। ਤੇ ਦੋ ਦਰਖਾਸਤਾਂ ਥਾਣੇ ਦਿੱਤੀਆਂ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਬੀਤੀ ਰਾਤ ਆ ਥੋੜ੍ਹੇ ਦਿਨ ਆਣ ਕੇ ਅਸੀਂ ਦੁਕਾਨ ਖੋਲ੍ਹੀ ਆ ਤੇ ਵੇਖਿਆ ਤੇ ਅੰਦਰ ਅੱਗ ਲੱਗੀ। ਜਾਣ ਬੁੱਝ ਕੇ ਅੱਗ ਲਾਈ, ਹਰੇਕ ਚੀਜ਼ ਕੱਲੀ ਕੱਲੀ ਸਾੜ ਕੇ ਗਏ, ਲਾਗੇ ਖਲੋ ਗਏ, ਕੋਈ ਮਤਲਬ ਸਾਰਾ ਕੁਛ ਨਹੀਂ ਬਚਿਆ, ਸਾਰੀ ਦੁਕਾਨ ਸੜ ਕੇ ਸੁਆਹ ਹੋ ਗਈ ਹੈ।
ਇਹ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਕੀ ਕੀ ਸੜਿਆ?
5-7 ਲੱਖ ਦਾ ਸਾਰਾ ਟੋਟਲੀ ਸੜ ਗਿਆ।
ਕੀ ਕੀ ਸੀ ਵਿੱਚ?
ਓਵਨ ਹੀ ਵੱਡੇ, ਪੀਜ਼ਾ ਓਵਨ ਵੱਡੇ ਹੀ, ਮਾਈਕ੍ਰੋਵੇਵ ਹੀ ਵੱਡੇ, ਫਰਾਇਰ ਹੀ ਵੱਡੇ, ਫਰਿੱਜ ਹੀ, ਏਸੀ ਹੀ, ਕੈਂਡੀਆਂ ਹੀ, ਪੱਖੇ ਹੀ, ਏਸੀ ਸੀ, ਸਾਰਾ ਕੁਛ ਮਤਲਬ ਸਾਰਾ ਕੁਛ ਹੀ ਸੁਆਹ ਹੋ ਗਿਆ ਜੇ।
ਡਿਜ਼ਾਈਨ ਮਰੇ ਲਾਏ ਆਪਣਾ, ਉਹ ਵੀ ਸੜ ਗਏ ਸਰ।
ਤੇ ਇਹ ਕਿੰਨਾ ਕੁ ਨੁਕਸਾਨ?
5-6 ਲੱਖ ਤੋਂ ਪਲੱਸ ਹੀ ਹੈ ਸਰ।
ਕਿਹਦੇ ਤੇ ਤੁਹਾਨੂੰ ਸ਼ੱਕ ਆ ਜਿਹਦੇ
ਇਹੋ ਹੀ ਮੁੰਡੇ, ਆਕਾਸ਼ਦੀਪ ਮੁੰਡਾ ਇੱਕ, ਇੱਕ ਅਭੀ ਆ ਤੇ ਇੱਕ ਮੁੰਡਾ ਬੰਟੀ ਆ। ਇਹਨਾਂ ਨਾਲ ਇਹੋ ਹੀ ਉਦਣ ਇੱਥੇ ਆਣ ਕੇ ਵਾਈਫ ਬੈਠੇ ਸੀ, ਉਦੋਂ ਥੋੜ੍ਹੀ ਮਖੌਲਬਾਜ਼ੀ ਕੀਤੀ ਉਹਨਾਂ ਨੇ, ਅਸੀਂ ਹਟਾਇਆ ਤੇ ਇਹਦੇ ਪਿੱਛੇ ਦੇ ਮੁੰਡੇ ਦੇ ਗਲ ਪੈ ਗਏ, ਮੇਰੇ ਸੱਟ ਪੇਟ ਲੱਗ ਗਏ। ਅਸੀਂ ਥਾਣੇ ਦੋ ਦਰਖਾਸਤਾਂ ਦਿੱਤੀਆਂ, ਉਸ ਤੋਂ ਬਾਅਦ ਵੀ ਕੋਈ ਸਰ ਅਸੀਂ ਜਾਂਦੇ ਰਹੇ ਹਾਂ, ਜਾ ਕੇ ਬਹਿ ਕੇ ਆਏ ਨੇ ਰਹੇ, ਬਹਿ ਕੇ ਆਏ ਨੇ, ਕੋਈ ਸੁਣਵਾਈ ਨਹੀਂ ਕੀਤੀ। ਹਾਰ ਕੇ ਅਸੀਂ ਜਾਣਾ ਛੱਡਿਆ ਤੇ ਅੱਜ ਸਾਰਾ ਆਹ ਕੰਮ ਹੋ ਗਿਆ।
ਸਰ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤੁਹਾਡੀ ਤੇ
ਤੇ ਹਾਂਜੀ, ਜੇ ਉਦੋਂ ਸੁਣਵਾਈ ਹੋ ਜਾਂਦੀ ਤਾਂ ਨੱਥ ਉਹ ਸਾਰੇ ਕਿੱਦੇ ਘੁੰਮਦੇ ਰਹਿੰਦੇ ਆ ਇੱਦਾਂ ਹੀ। ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਂਦੇ ਨਿਕਲ ਕੇ ਲਵ ਨੇ ਕੀ ਕਰ ਲਿਆ ਸਾਡਾ, ਉਹ ਫੇਰ ਚੌੜੇ ਘੁੰਮਦੇ ਤੇ ਸਾਨੂੰ ਫੇਰ ਸਰ ਧਮਕੀ ਦਿੰਦੇ ਆ। ਸਾਨੂੰ ਫਿਰ ਤਾਂ ਕੋਈ ਡਰ ਲੱਗਦਾ, ਅਸੀਂ ਥਾਣੇ ਜਾਂਦੇ ਆ, ਪਰ ਥਾਣੇ ਜਾ ਕੇ ਕੋਈ ਸੁਣਵਾਈ ਨਹੀਂ ਹੁੰਦੀ ਅੱਗੇ। ਸਰ, ਮੰਗ ਇਨਸਾਫ ਹੀ ਹੈ, ਤੁਹਾਡੇ ਸਾਹਮਣੇ ਇੰਨਾ ਨੁਕਸਾਨ ਹੋ ਗਿਆ। ਮੈਂ ਤਾਂ ਇੱਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾ ਸੀ, ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਸੀ, ਹੁਣ ਸਾਰਾ ਨੁਕਸਾਨ ਹੋ ਗਿਆ। ਮੇਰੇ ਕੋਲ ਤਾਂ ਕੁਛ, ਮੈਂ ਤਾਂ ਕਾਹੇ ਜੋਗਾ ਵੀ ਨਹੀਂ ਰਿਹਾ ਹੁਣ।
ਕੀ ਨਾਂ ਤੁਹਾਡਾ?
ਆਕਾਸ਼ਦੀਪ ਸਿੰਘ।
ਹਾਂਜੀ, ਆਕਾਸ਼ਦੀਪ ਜੀ, ਕੀ ਸਾਰੀ ਰਾਤ ਅੱਗ ਲੱਗ ਕੇ ਤੁਹਾਡਾ ਕਿਆ ਕਿਆ ਵੀ ਮਤਲਬ ਚਾਹੀ ਸਾਰੇ?
ਤਿੰਨ ਮੁੰਡੇ ਆਏ ਸੀ, ਉਹ ਹੋ ਗਏ ਆ ਥੋੜੇ ਦਿਨ ਹੀ ਹੋ ਗਏ ਜੇ, ਤੇ ਪੀਤੀ ਹੈਗੀ ਉਹਨਾਂ ਨੇ। ਆਣ ਕੇ ਇੱਥੇ ਪੀ ਕੇ ਆਰਡਰ ਦਿੱਤਾ ਮੈਂ ਬਣਾ ਕੇ, ਤੇ ਮੈਂ ਪੈਸੇ ਮੰਗੇ ਤੇ ਆਣ ਕੇ ਕਹਿੰਦੇ ਪੈਸੇ ਨਹੀਂ ਦੇਣੇ, ਤੇ ਮੈਂ ਕਿਹਾ ਕੋਈ ਨਹੀਂ, ਨਹੀਂ ਦੇਣੇ ਤੇ ਚੱਲ ਜਾਓ। ਇੰਨੀ ਗੱਲ ਕਹੀ ਤੇ ਮੈਂ ਗੱਲੇ 'ਚ ਬੈਠਾ, ਮਗਰੋਂ ਦੀ ਆਏ ਤੇ ਆਣ ਕੇ ਮੇਰੇ ਗਲ ਪੈ ਗਏ।
ਤੇ ਸੱਟ ਲੱਗ ਗਈ।
ਸੱਟ ਲੱਗ ਗਈ ਇੱਥੇ, ਮੈਂ ਸਿਰ ਸੁਰ ਪਾੜ ਗਏ ਤੇ ਕੁੜੀ ਨੇ ਵੀ ਬਦਤਮੀਜ਼ੀ ਬੜੀ ਕੀਤੀ ਸੀ ਉਹਨਾਂ ਨੇ।
ਤੇ ਥਾਣੇ ਦਰਖਾਸਤ ਦਿੱਤੀ।
ਤੇ ਥਾਣੇ ਗਿਆ ਸੀ ਮਾਮਲਾ?
ਹਾਂਜੀ, ਥਾਣੇ ਗਏ ਪਰ ਨਹੀਂ, ਦੋ ਤਿੰਨ ਦਿਨ ਜਾਂਦੇ ਰਹੇ ਪਰ ਨਹੀਂ ਸੁਣਵਾਈ ਨਹੀਂ ਹੋਈ ਸਾਡੀ ਉੱਥੇ।
ਦਰਖਾਸਤ ਦਿੱਤੀ, ਸੁਣਵਾਈ ਨਹੀਂ ਹੋਈ।
ਹਸਪਤਾਲ ਦਾਖਲ ਹੋਏ?
ਹਾਂਜੀ, ਉੱਥੇ ਰਹੇ ਮੈਂ ਇੱਕ ਦਿਨ ਰਿਹਾ।
ਅੱਛਾ, ਤੁਹਾਡਾ ਕੱਟੀ ਆ ਉੱਥੇ ਐਮਐਲਆਰ ਕੱਟੀ ਜੀ?
ਉੱਥੇ ਅਸੀਂ ਥਾਣੇ ਕੱਟ ਕੇ ਦੇ ਕੇ ਆਏ ਆ, ਉੱਥੋਂ ਕਢਵਾ ਕੇ ਥਾਣੇ ਦੇ ਕੇ ਆਏ MRR, ਪਰ ਫਿਰ ਵੀ ਕੋਈ ਸੁਣਵਾਈ ਨਹੀਂ।
ਥਾਣੇ ਕੱਟ ਕੇ ਦੇ ਕੇ ਆਏ ਆਪਾਂ। ਔਰ ਇਦਾਂ ਹੀ ਘੁੰਮਦੇ ਫਤਿਹਗੜ੍ਹ ਚ ਤੇ।
ਤੇ ਹੁਣ ਕੀ ਤੁਹਾਡਾ ਕੀ ਦੋਸ਼ ਹੈ ਵੀ ਅੱਗ ਕਿਹਦੇ ਵੱਲੋਂ ਲੱਗੀ?
ਉਹਨਾਂ ਵੱਲੋਂ ਸਾਨੂੰ ਉੱਧਰ ਹੀ ਪੱਕਾ ਹੀ ਸ਼ੱਕ ਉੱਥੇ ਹੀ ਆ, ਉਹਨਾਂ ਤੇ ਹੀ ਆ।
ਕੀ ਮੰਗ ਕਰਦੇ?
ਮੰਗ ਕਰਨਾ ਇਨਸਾਫ ਚਾਹੀਦਾ, ਸਾਡੇ ਕਿੰਨੇ ਪੈਸੇ ਲੱਗੇ ਆ, ਵੇਖੋ ਸਾਰੀ ਦੁਕਾਨ ਸਾਡੀ ਤੁਹਾਡੇ ਸਾਹਮਣੇ ਹੀ ਹੈ ਸਾਰਾ।
ਦੀ ਮੈਕਡੋਵਲ ਕੈਫੇ ਤੇ ਜਿਹੜੀ ਆ ਅੱਜ ਅੱਗ ਲੱਗੀ ਤੇ ਉਹਨਾਂ ਦਾ ਦੋ ਜਿਹੜੀ ਸਾਰੀ ਦੁਕਾਨ ਜਿਹੜੀ ਸੜ ਕੇ ਸੁਆਹ ਹੋ ਗਈ ਤੇ ਉਹਨਾਂ ਦਾ ਦੋਸ਼ ਹੈ ਵੀ ਸਾਡੀ ਅੱਗ ਲਗਾਈ ਗਈ। ਇਸ ਤੋਂ ਪਹਿਲਾਂ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ, ਜਿਹਦੇ ਦੋ ਉਹਨਾਂ ਦੀ ਹਾਲੀ ਜਿਹੜੀ ਆ ਸਾਰਾ ਕੇਸ ਜਿਹੜਾ ਪੈਂਡਿੰਗ ਪਿਆ। ਅੱਜ ਇਹਨਾਂ ਦੀ ਅੱਗ ਲੱਗੀ, ਤੁਸੀਂ ਮੌਕੇ ਤੇ ਆਏ, ਕੀ ਕਹਿੰਦੇ?
ਇਹਨਾਂ ਵੱਲੋਂ ਕੁਝ ਦਿਨ ਮਤਲਬ ਪਹਿਲਾਂ ਇੱਕ ਦਰਖਾਸਤ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ। ਆਕਾਸ਼ ਨਾਂ ਦਾ ਮੁੰਡਾ ਇੱਕ, ਦੋ ਉਹਦੇ ਨਾਲ ਹੋਰ ਸਾਥੀ ਨੇ, ਉਹਨਾਂ ਨੇ ਦੁਕਾਨ ਤੇ ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤੇ ਤੇ ਮਤਲਬ ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ, ਸਿਰ 'ਤੇ ਸੱਟ ਮਾਰੀ ਤੇ ਫਿਰ ਇਹਨਾਂ ਮੈਡੀਕਲ ਲਿਆ ਜੀ ਤੇ ਜਿਹਦਾ ਮੈਡੀਕਲ ਐਕਸ ਰਿਪੋਰਟ ਮੈਂ ਕਿਹਾ ਨਹੀਂ ਅਜੇ ਇਹਨਾਂ ਦੀ ਆਈ। ਤੇ ਉਹਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ, ਦੋਸ਼ੀਆਂ ਦੇ ਘਰ, ਦੋਸ਼ੀ ਘਰ ਨਹੀਂ ਮਿਲੇ। ਇੱਕ ਦਿਨ ਇਹਨਾਂ ਦੱਸਿਆ ਬਾਜ਼ਾਰ ਖੜਾ ਸੀ, ਬਾਜ਼ਾਰ ਗਏ ਤੇ ਬਾਜ਼ਾਰ ਵੇਖ ਕੇ, ਪੁਲਿਸ ਨੂੰ ਵੇਖ ਕੇ ਤੇ ਉਹ ਭੱਜ ਗਿਆ। ਉਹਨਾਂ ਦੇ ਘਰਦਿਆਂ ਨੂੰ ਪੁੱਛਿਆ ਵੀ ਕਿੱਥੇ ਆ, ਉਹ ਕਹਿੰਦੇ ਜੀ ਸਾਡੇ ਮੁੰਡੇ ਜਿਹੜੇ ਆ ਉਹ ਨਸ਼ਈ ਆ ਤੇ ਘਰ ਨਹੀਂ ਆਉਂਦੇ, ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮਤਲਬ ਫੜਾ ਦਾਂਗੇ। ਅੱਜ ਹੁਣੇ ਥਾਣੇ ਗਏ, ਇਹਨਾਂ ਕਿਹਾ ਵੀ ਦੁਕਾਨ ਤੇ ਅੱਗ ਲੱਗੀ ਆ। ਮੈਂ ਆ ਕੇ ਮੌਕਾ ਦੇਖਿਆ ਵਾ, ਵਾਕਈ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਆ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਆ, ਕਿਉਂਕਿ ਜੇ ਉਦਾਂ ਲੱਗੀ ਹੁੰਦੀ ਤਾਂ ਆਪੇ ਕੋਈ ਚੀਜ਼ ਨਹੀਂ ਬਚਣੀ। ਤੇ ਜਿਸ ਤਰੀਕੇ ਨਾਲ ਅੱਗ ਲੱਗੀ ਆ, ਇਸ ਹਿਸਾਬ ਨਾਲ ਇਹ ਜਾਪਦਾ ਵੀ ਇਹ ਅੱਗ ਕਿਸੇ ਵਿਅਕਤੀ ਵੱਲੋਂ ਜਾਣ ਬੁੱਝ ਕੇ ਸ਼ਰਾਰਤ ਨਾਲ ਅੱਗ ਲਾਈ ਗਈ ਆ। ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਨ੍ਹਾਂ ਤੇ ਸ਼ੱਕ ਵਾ, ਜਿਨ੍ਹਾਂ ਹਾਂ ਦਰਖਾਸਤ ਇਹਨਾਂ ਦੀ ਆ ਗਈ ਮੇਰੇ ਕੋਲ ਆ, ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕਰਦੇ ਆ।
ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ।